ਇੰਡਸਟਰੀਲਿਸਟ ਦਾ ਵਿਸ਼ਵਾਸ ਜਿਹੜਾ ਉਹ Punjab ਤੋਂ, Punjab ਦੇ ਸਿਸਟਮ ਤੋਂ ਉੱਠ ਚੁੱਕਿਆ ਸੀ, ਉਹ ਬਾਹਰ ਜਾ ਰਿਹਾ। Punjab ਦੇ ਵਿੱਚ ਹੈਰੀਟੇਜ ਟੂਰਿਜ਼ਮ, Punjab ਦੇ ਵਿੱਚ ਰਿਲੀਜੀਅਸ ਟੂਰਿਜ਼ਮ, Punjab ਦੇ ਵਿੱਚ ਮੈਡੀਕਲ ਟੂਰਿਜ਼ਮ, ਇਹਨਾਂ ਚੀਜ਼ਾਂ ਦਾ ਬੇਇੰਤਹਾ ਸਕੋਪ ਹੈ। ਬਹੁਤ ਕੁਝ ਸਰਕਾਰਾਂ ਦੇ ਚੁੱਕੀਆਂ ਤੇ ਐਂ ਕਰਨ ਵਾਲਾ Punjab ਵੱਡਾ ਨਹੀਂ ਹੋਣਾ ਹੈਗਾ। ਪੰਜਾਬੀ ਨੂੰ ਐਂ ਕਰਾਉਣਾ ਪੈਣਾ ਹੈ, ਕਿਸਾਨ ਨੂੰ ਐਂ ਕਰਾਉਣਾ ਪੈਣਾ ਹੈ।
ਖਜ਼ਾਨਾ ਮੰਤਰੀ Punjab ਹਰਪਾਲ ਚੀਮਾ ਨੇ ਅੱਜ ਖਜ਼ਾਨਾ ਪੇਸ਼ ਕੀਤਾ ਹੈ।
ਜਿੰਨਾ ਅਸੀਂ ਵੈਲਫੇਅਰ ਸਕੀਮਾਂ ਲੋਕਾਂ ਲਈ ਚਲਾ ਰਹੇ ਹਾਂ, ਜਿੰਨੇ ਲੋਕਾਂ ਨੂੰ ਫਾਇਦਾ ਦੇ ਰਿਹਾ, ਹੁਣ ਜੇ 90% ਘਰਾਂ ਨੂੰ
24-25 ਦਾ ਜਿਹੜਾ ਹੈਗਾ ਉਹਨਾਂ ਨੇ ਬਜਟ ਅੱਜ ਪੇਸ਼ ਕੀਤਾ ਹੈ। ਉਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਉਹਨਾਂ ਨੇ ਰੱਖੀਆਂ ਨੇ, ਕਿਸਾਨਾਂ ਲਈ ਰੱਖੀਆਂ ਨੇ। ਉਹਨਾਂ ਨੇ ਕਿਹਾ ਕਿ ਅਸੀਂ ਜਿਹੜੇ ਖਾਸ ਕਰਕੇ ਸਿਹਤ ਸਹੂਲਤਾਂ ਦੇ ਵਿੱਚ, ਸਿੱਖਿਆ ਦੇ ਵਿੱਚ ਅਸੀਂ ਇਜ਼ਾਫਾ ਕੀਤਾ ਹੈ ਤੇ ਬਜਟ ਦੇ ਵਿੱਚ ਇਜ਼ਾਫਾ ਰੱਖਿਆ ਹੈ। ਪਰ ਇਸ ਸਾਰੇ ਬਜਟ ਨੂੰ ਸਮਝਣ ਲਈ, ਸੌਖਾ ਸਮਝਣ ਲਈ, ਕਿਸ ਤਰੀਕੇ ਦਾ ਬਜਟ ਅਸਲ ਦੇ ਵਿੱਚ ਹੈ, ਉਹ ਸਭ ਨੂੰ ਸਮਝਣ ਲਈ ਸਾਨੂੰ ਡੈਫੀਨੇਟਲੀ ਕਿਸੇ ਨਾਲ ਗੱਲਬਾਤ ਕਰਨੀ ਪੈਗੀ। ਪਰ ਫॉर the time being ਜਿਹੜਾ ਬਜਟ ਹੈਗਾ ਬੜਾ ਐਲੈਬੋਰੇਟ ਦਿੱਤਾ ਗਿਆ। ਪਰ ਜਿੱਥੇ ਕਾਂਗਰਸ ਦੀ ਗੱਲ ਕਰੀਏ, ਕਾਂਗਰਸ ਨੇ ਕਰਜ਼ੇ ਦੀ ਪੰਡ ਦੀ ਗੱਲ ਵੀ ਕੀਤੀ। ਉਹਨਾਂ ਨੇ ਕਿਹਾ ਕਿ ਕਰਜ਼ਾ ਜਿਹੜਾ ਲਗਾਤਾਰ ਵੱਧ ਰਿਹਾ, ਬਾਵਜੂਦ ਉਸ ਦੇ ਕਿਸ ਤਰੀਕੇ ਦੇ ਨਾਲ ਸਰਕਾਰ ਜਿਹੜੀ ਹੈ ਉਹ ਬਹੀ ਖਾਤਾ ਮੇਨਟੇਨ ਕਰੇਗੀ, ਕਿਉਂਕਿ ਬਹੀ ਖਾਤੇ ਨੂੰ ਮੇਨਟੇਨ ਕਰਨਾ, ਘਾਟੇ ਵਾਧੇ ਨੂੰ ਠੀਕ ਕਰਕੇ ਰੈਵਨਿਊ ਜਿਹੜਾ ਹੈਗਾ ਉਹ ਸਭ ਤੋਂ ਵੱਡੀ ਜ਼ਰੂਰਤ ਹੁੰਦੀ ਹੈ ਕਿਸੇ ਵੀ ਸੂਬੇ ਦੀ। ਤੇ ਇਸ ਕਰਕੇ ਜਿਸ ਤਰੀਕੇ ਦੇ ਨਾਲ ਅੱਜ ਬਜਟ ਪੇਸ਼ ਕੀਤਾ ਗਿਆ, ਉਸ ਬਜਟ ਦੇ ਵਿੱਚ ਕਿਹਨਾਂ ਵਾਸਤੇ ਕਿੰਨੀਆਂ ਸਹੂਲਤਾਂ ਰੱਖੀਆਂ ਗਈਆਂ ਜਾਂ ਕੀ ਹਜੇ ਕਮੀਆਂ ਨੇ, ਉਹ ਸਾਰੀਆਂ ਦੇ ਬਾਰੇ ਵਿੱਚ ਵੀ ਸਮਝਾਂਗੇ। ਪਰ ਅੱਜ 24-25 ਦਾ ਜਿਹੜਾ ਬਜਟ ਹੈਗਾ ਸੈਸ਼ਨ, ਐਨੂਅਲ ਬਜਟ, ਉਹ ਪੇਸ਼ ਕੀਤਾ ਗਿਆ।
ਮੁਬਾਰਕਾਂ ਉਹਨਾਂ ਨੂੰ, ਪਾਰਟੀ ਦੇ ਲੀਡਰ
ਤੇ ਜੇ ਗੱਲ ਕਰੀਏ ਤਾਂ 23 ਤੇ 24 ਦੇ ਬਜਟ ਦੀ ਜਿਹੜੇ ਘਾਟੇ ਵਾਧੇ ਸੀ, ਉਹਨਾਂ ਸਾਰਿਆਂ ਦੀ ਗੱਲਬਾਤ ਕੀਤੀ। ਸੋ ਤੁਹਾਡੇ ਨਾਲ ਗੱਲਬਾਤ ਕਰਨਾ ਮੈਨੂੰ ਇਸ ਕਰਕੇ ਜ਼ਰੂਰੀ ਲੱਗ ਜਾਂਦਾ ਹੈ ਕਿਉਂਕਿ ਤੁਸੀਂ Industry ਨੂੰ ਬਹੁਤ ਚੰਗੀ ਤਰ੍ਹਾਂ ਸਮਝਦੇ ਹੋ, ਨਾਲੇ ਤੁਸੀਂ ਫਾਈਨੈਂਸਿਸ ਨੂੰ ਵੀ ਬਹੁਤ ਚੰਗੀ ਤਰ੍ਹਾਂ ਸਮਝਦੇ ਹੋ। ਅੱਜ ਦੇ ਬਜਟ ਦੀ ਜੇ ਅਸੀਂ ਗੱਲ ਕਰੀਏ Industry ਲਈ, ਕਿਉਂਕਿ Industry ਦੀ ਬਹੁਤ ਵੱਡੀ ਗੱਲ ਹੈਗੀ, ਰੈਵਨਿਊ ਦੀ ਗੱਲ ਹੈਗੀ ਹੈ, ਬਾਰ-ਬਾਰ ਆਉਂਦੀ ਹੈ, ਔਰ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਸਪੈਸ਼ਲੀ ਕਿਹਾ ਹੈ ਕਿ Industry ਅਸੀਂ ਲੈ ਕੇ ਆ ਰਹੇ ਹਾਂ, ਚਾਲੂ ਕੀਤੀ ਹੈ, ਪਾਵਰ ਪਲਾਂਟਸ ਦੀ ਵੀ ਗੱਲ ਆਈ ਹੈ, ਪਰ ਖਾਸ ਕਰਕੇ Industry ਦੀ ਤੁਹਾਡੀ ਸਮਝ ਦੇ ਅਨੁਸਾਰ, ਕਿਉਂਕਿ ਤੁਸੀਂ ਜ਼ਿਆਦਾ ਬਿਹਤਰ ਸਮਝਦੇ ਹੋ, ਕੀ ਹੈ Industry ਲਈ ਅੱਜ?
ਦੇਖੋ, ਇਸ ਤਰ੍ਹਾਂ ਕਿ Industry 'ਚ ਆਪਾਂ ਗੱਲ ਕਰਦੇ, ਪਿਛਲੇ 2 ਸਾਲਾਂ ਦੇ ਵਿੱਚ ਤਕਰੀਬਨ 60,000 ਕਰੋੜ ਦੀ Industry ਹੈ ਜਿਹੜੀ, ਜਿਹਦੇ ਨਾਲ 3.25 ਲੱਖ ਦੇ ਕਰੀਬ ਜੌਬਸ ਨੇ ਜਿਹੜੀਆਂ ਉਹ ਆਉਣੀਆਂ ਨੇ। ਵੱਡੀ Industry ਹੈ ਟਾਟਾ ਸਟੀਲ ਟਾਈਪ, ਉਹ ਆ ਚੁੱਕੀ ਹੈ। ਪਿਛਲੇ ਲੰਬੇ ਸਮੇਂ ਤੋਂ ਰੇਟ ਫਿਕਸ ਕੀਤਾ ਹੋਇਆ ਸੀਗਾ Industry ਦੇ ਪਾਵਰ ਯੂਨਿਟਸ ਦਾ, ਉਹ ਅਸੀਂ ਉਹਦੇ 'ਚ ਇੱਕ ਨਵੇਂ ਪੈਸੇ ਦਾ ਵੀ ਇਜ਼ਾਫਾ ਜਿਹੜਾ ਉਹ ਨਹੀਂ ਕੀਤਾ ਹੈਗਾ। Industry ਨੂੰ, madam please try to understand, industry ਨੂੰ ਇਨਸੈਂਟਿਵਸ ਤੋਂ ਵੱਧ ਇੱਕ ਐਟਮੋਸਫੇਅਰ ਚਾਹੀਦਾ ਹੁੰਦਾ।
ਹਾਂਜੀ,
ਉਹ ਐਟਮੋਸਫੇਅਰ ਦੇਣਾ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ।
ਕੰਡਿਊਸਿਵ ਐਟਮੋਸਫੇਅਰ।
ਕੰਡਿਊਸਿਵ ਐਟਮੋਸਫੇਅਰ ਦਾ ਮਤਲਬ ਹੈ ਕਿ ਤੁਸੀਂ ਰੈੱਡ ਟੇਪਿਜ਼ਮ ਨਹੀਂ ਹੈ, ਇੰਡਸਟਰੀਲਿਸਟਾਂ ਦੀ ਖੱਜਲ ਖੁਆਰੀ ਨਹੀਂ ਹੈ, ਉਹਨਾਂ ਨੂੰ ਇੱਕ ਚੰਗਾ ਸੁਖਾਵਾਂ ਮਾਹੌਲ ਹੈ ਜਿਹੜਾ ਜਦੋਂ ਤੁਸੀਂ ਦੇ ਦੋਗੇ ਤੇ Industry ਤਾਂ Punjab ਦਾ ਇੰਡਸਟਰੀਲਿਸਟ ਪੰਜਾਬੀ ਦਾ ਇੰਨਾ ਖੁਦ ਆਪ ਐਂਟਰਪ੍ਰੈਨਿਓਰਿੰਗ ਹੈ ਕਿ ਉਹ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਜਾ ਕੇ ਉਹ ਆਪਦੀ ਕਾਮਯਾਬੀ ਦੇ ਝੰਡੇ ਜਿਹੜਾ ਉਹ ਗੱਡ ਚੁੱਕਿਆ, ਇਹ ਸਾਬਿਤ ਕਰ ਚੁੱਕਿਆ। ਸੋ ਉਹ ਕੰਡਿਊਸਿਵ ਐਟਮੋਸਫੇਅਰ ਹੈ ਜਿਹੜਾ ਉਹ ਅਸੀਂ Industry ਨੂੰ ਦੇ ਰਹੇ ਹਾਂ। ਉਹਦੇ ਨਾਲ ਹਰ ਤਰੀਕੇ ਦਾ ਉਹਨੂੰ ਜਿਹੜਾ ਫਾਇਦਾ ਘਰ ਬੈਠੇ ਨੂੰ ਪਹੁੰਚੇ, ਉਹ ਅਸੀਂ ਕੋਸ਼ਿਸ਼ ਕਰ ਰਹੇ ਹਾਂ।
ਜਿਹੜੇ ਬਜਟ ਤੁਸੀਂ ਰੱਖਿਆ ਅੱਜ ਜਾਂ ਜਿਸ ਤਰੀਕੇ ਦੇ ਨਾਲ ਤੁਸੀਂ ਕੋਸ਼ਿਸ਼ਾਂ ਕਰ ਰਹੇ ਹੋ, ਤੁਹਾਡੀ ਸਰਕਾਰ ਕੋਸ਼ਿਸ਼ਾਂ ਕਰ ਰਹੀ ਹੈ, ਜਿਹੜੀ Industry ਬਾਹਰ ਚਲੀ ਗਈ ਸੀ, ਕਿਤੇ ਉਹ ਪਰਤਦੇ ਨਜ਼ਰ ਆ ਰਹੇ ਨੇ, ਕਿਤੇ ਪੈਰ ਫਿਰ ਲੱਗਦੇ ਨਜ਼ਰ ਆ ਰਹੇ ਨੇ? ਕਿਉਂਕਿ ਪਿਛਲੀਆਂ ਸਰਕਾਰਾਂ ਦੇ ਵਿੱਚ Industry ਇੱਥੋਂ ਬਾਹਰ ਹੀ ਗਈ ਹੈ ਬਾਰ-ਬਾਰ, ਔਰ ਤੁਸੀਂ ਜਦੋਂ ਆਪਣੇ ਵਿਰੋਧੀ ਧਿਰ 'ਚ ਸੀ, ਤੁਸੀਂ ਬਾਰ-ਬਾਰ ਤੁਸੀਂ ਵੀ ਇਹ ਚੀਜ਼ ਨੂੰ ਤਸਦੀਕ ਕੀਤਾ ਖੁਦ।
ਨਹੀਂ ਮੈਡਮ, ਬਿਲਕੁਲ। ਦੇਖੋ, over a period of time ਪਿਛਲੀਆਂ ਸਰਕਾਰਾਂ ਨੇ ਜੋ ਇਹੋ ਜਿਹਾ ਮਾਹੌਲ ਦਿੱਤਾ ਹੋਇਆ ਸੀਗਾ, ਇੰਡਸਟਰੀਲਿਸਟ ਦਾ ਵਿਸ਼ਵਾਸ ਜਿਹੜਾ ਉਹ Punjab ਤੋਂ, Punjab ਦੇ ਸਿਸਟਮ ਤੋਂ ਉੱਠ ਚੁੱਕਿਆ ਸੀ, ਉਹ ਬਾਹਰ ਜਾ ਰਿਹਾ। ਹੁਣ ਰਿਵਰਸ ਮਾਈਗ੍ਰੇਸ਼ਨ ਜਦੋਂ ਤੁਸੀਂ ਕਰਾਉਣੀ ਹੈ, that needs a lot of efforts, ਠੀਕ ਹੈ ਨਾ? ਸੋ ਉਹਦੇ ਵਾਸਤੇ ਅਸੀਂ ਲੱਗੇ ਹੋਏ ਹਾਂ ਔਰ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਇਹਦੇ ਬਾਰੇ ਵੀ ਰਿਜ਼ਲਟ ਜਿਹੜੇ ਉਹ ਦੇਖਣ ਨੂੰ ਮਿਲਣਗੇ।
ਟੂਰਿਜ਼ਮ ਲਈ ਖਾਸ ਤੌਰ ਤੇ ਬਜਟ ਰੱਖਿਆ, ਕਿਉਂਕਿ ਟੂਰਿਜ਼ਮ ਵੀ ਇੱਕ Industry ਦਾ ਵੱਡਾ ਹਿੱਸਾ ਹੈ।
Punjab ਦੇਖੋ, Punjab ਦੇ ਵਿੱਚ ਹੈਰੀਟੇਜ ਟੂਰਿਜ਼ਮ, Punjab ਦੇ ਵਿੱਚ ਰਿਲੀਜੀਅਸ ਟੂਰਿਜ਼ਮ, Punjab ਦੇ ਵਿੱਚ ਮੈਡੀਕਲ ਟੂਰਿਜ਼ਮ, ਇਹਨਾਂ ਚੀਜ਼ਾਂ ਦਾ ਬੇਇੰਤਹਾ ਸਕੋਪ ਹੈ ਜਿਹੜਾ ਕਿ ਅੱਜ ਤੱਕ ਕਦੇ ਕਿਸੇ ਸਰਕਾਰ ਨੇ ਐਕਸਪਲੋਰ ਹੀ ਨਹੀਂ ਕੀਤਾ ਸੀਗਾ। ਹੁਣ ਤੁਸੀਂ ਪਿਛਲੇ ਸਮੇਂ ਦੇ ਵਿੱਚ ਦੇਖਿਆ ਕਿ ਚਾਹੇ ਟੂਰਿਜ਼ਮ ਪਾਲਿਸੀ ਹੈ, ਚਾਹੇ ਈਕੋ ਟੂਰਿਜ਼ਮ ਪਾਲਿਸੀ ਹੈ, ਚਾਹੇ ਐਡਵੈਂਚਰ ਸਪੋਰਟਸ ਪਾਲਿਸੀ ਹੈ, ਜਦੋਂ ਕੋਈ ਪਾਲਿਸੀ ਬਣਦੀ ਹੈ ਜੀ, ਕੋਈ ਨੀਤੀ ਬਣਦੀ ਹੈ, ਉਦੋਂ ਹੀ ਕੋਈ ਇਨਵੈਸਟਰ ਆ ਕੇ ਉਹਦੇ ਵਿੱਚ ਇਨਵੈਸਟ ਕਰ ਸਕਦਾ। ਜੇ ਸਰਕਾਰ ਨੂੰ ਖੁਦ ਆਪ ਨੂੰ ਹੀ ਨਹੀਂ ਪਤਾ ਵੀ ਅਸੀਂ ਕਰਨਾ ਕੀ ਹੈ, ਤੇ ਫਿਰ ਕੋਈ ਵੀ ਨਹੀਂ ਆਏਗਾ। ਸੋ ਇਸ ਕਰਕੇ ਜਿਹੜੇ ਪਹਿਲਾਂ ਹੁਣ ਤੱਕ ਤਾਂ ਜਿੰਨਾ ਬੇਬੀ ਸਟੈਪਸ ਵੀ ਨਹੀਂ ਲਏ ਸੀਗੇ, ਅਸੀਂ ਉਹ ਬੇਬੀ ਸਟੈਪਸ ਲਏ ਨੇ, ਪਾਲਿਸੀਜ਼ ਬਣਾਈਆਂ ਨੇ ਤਾਂ ਕਿ ਲੋਕ ਆ ਸਕਣ।
ਕਿਸਾਨਾਂ ਦੇ ਲਈ ਖਾਸ ਕਰਕੇ ਕੁਝ ਹੈ? ਕਿਉਂਕਿ ਕਿਸਾਨ ਜਿਹੜੇ ਨੇ ਉਹ ਲਗਾਤਾਰ ਫੇਰ ਸੰਘਰਸ਼ ਦੀ ਰਾਹ ਤੇ ਨੇ। ਬਿਲਕੁਲ ਜਿਵੇਂ ਮੁੱਖ ਮੰਤਰੀ ਸਾਹਿਬ ਨੇ ਆਪ ਵਿਧਾਨ ਸਭਾ 'ਚ ਕਿਹਾ ਵੀ ਮੈਂ 2:30-2:30 ਵਜੇ ਤੱਕ ਕਿਸਾਨਾਂ ਦੀ ਗੱਲਾਂ ਨੂੰ, ਜਿਹੜੇ ਉਹਨਾਂ ਦੇ ਮੰਗਾਂ ਨੇ ਜਾਂ ਉਹਨਾਂ ਦੇ ਜੋ ਵੀ ਪ੍ਰੋਬਲਮ ਨੇ, ਰਿਜ਼ੋਲਵ ਕਰਨ ਦੀ ਕੋਸ਼ਿਸ਼ ਕੀਤੀ, ਕੇਂਦਰ ਨੂੰ ਮੈਂ ਲੈ ਕੇ ਆਇਆ, ਵਕੀਲ ਬਣ ਕੇ ਗੱਲ ਕੀਤੀ, ਪਰ ਬਜਟ ਦੇ ਵਿੱਚ ਕੋਈ ਇਜ਼ਾਫਾ, ਕਿਸੇ ਤਰੀਕੇ ਦੀ ਕੋਈ ਚੀਜ਼?
ਨਹੀਂ, ਦੇਖੋ, ਬਜਟ ਦੇ ਵਿੱਚ ਜਿਹੜਾ ਕਿਸਾਨ ਵੀਰਾਂ ਦੇ ਲਈ ਇਜ਼ਾਫਾ ਹੈ, ਉਹ ਮੇਨਲੀ ਤਾਂ ਨਹਿਰੀ ਪਾਣੀ ਹੈ। ਜਿਹੜਾ Punjab ਦੀ ਜਿੰਦ ਜਾਨ ਹੈ ਉਹ ਕਿਸਾਨ ਹੈ, ਕਿਸਾਨ ਦੀ ਜਿੰਦ ਜਾਨ ਉਹਦਾ ਖੇਤ ਹੈ ਤੇ ਖੇਤ ਦੀ ਜਿੰਦ ਜਾਨ ਨਹਿਰੀ ਪਾਣੀ ਹੈ। ਨਹਿਰੀ ਪਾਣੀ ਨੂੰ ਹਰ ਕਿਸਾਨ ਦੇ ਖੇਤ ਤੱਕ ਪਹੁੰਚਾਉਣ ਦਾ ਵੱਡਾ ਇਨੀਸ਼ੀਏਟਿਵ ਹੈ ਜਿਹੜਾ ਉਹ ਅਸੀਂ ਲੈ ਚੁੱਕੇ ਹਾਂ। ਤਕਰੀਬਨ 38 ਕਿ 40% ਜਿਹੜੀ ਕਨਾਲ ਵਾਟਰ ਯੂਸੇਜ ਹੈ ਉਹ ਵੱਧ ਚੁੱਕੀ ਹੈ। ਇਹਦੇ ਨਾਲ ਅਲਟੀਮੇਟਲੀ ਹੋਊਗਾ ਕੀ, ਜਿਹੜਾ ਸਾਡਾ Punjab ਅੱਜ ਤੁਸੀਂ ਜੇ ਤਾਂ short term, in fact shortest term ਦੇ ਵਿੱਚ ਦੇਖਣਾ ਹੈ ਕਿ ਹਾਂਜੀ ਸ਼ਾਰਟ ਟਰਮ ਵਿਊ ਪੁਆਇੰਟ ਕੀ ਹੈ ਸਰਕਾਰ ਦਾ, ਉਹ ਤਾਂ ਹੋ ਸਕਦਾ ਅੱਜ ਆਹ ਦੇ ਦਿਓ ਜੀ, ਅੱਜ ਆਹ ਦੇ ਦਿਓ ਜੀ, ਉਹ ਤਾਂ ਐਂ ਜੇ ਕਰਨਾ ਕਰਾਉਣਾ, ਸ਼ਾਰਟ ਟਰਮ ਬੈਨੀਫਿਟਸ ਨੇ।
ਸ਼ਾਰਟ ਟਰਮ ਬੈਨੀਫਿਟਸ ਨੇ।
ਐਂ ਤਾਂ ਤੁਸੀਂ ਬਹੁਤ ਕੁਝ ਸਰਕਾਰਾਂ ਦੇ ਚੁੱਕੀਆਂ ਤੇ ਐਂ ਕਰਨ ਵਾਲਾ Punjab ਵੱਡਾ ਨਹੀਂ ਹੋਣਾ ਹੈਗਾ। ਪੰਜਾਬੀ ਨੂੰ ਐਂ ਕਰਾਉਣਾ ਪੈਣਾ, ਕਿਸਾਨ ਨੂੰ ਐਂ ਕਰਾਉਣਾ ਪੈਣਾ ਤੇ ਉਹਦੇ ਲਈ ਜ਼ਰੂਰੀ ਹੈ ਕਿ ਉਹ ਸੈਲਫ ਰਿਲਾਇੰਟ ਹੋਵੇ, ਕਿਸਾਨੀ ਨੂੰ ਲਾਹੇਵੰਦ ਧੰਦਾ ਬਣਾਇਆ ਜਾਵੇ। ਕਿਸਾਨੀ ਜੋ ਪਾਣੀ ਸਾਡਾ ਅੰਡਰਗਰਾਊਂਡ ਵਾਟਰ ਬਹੁਤ ਨੀਚੇ ਜਾ ਰਿਹਾ ਹੈ, ਉਹਨੂੰ ਬਚਾਇਆ ਜਾਵੇ, ਡਾਈਵਰਸੀਫਿਕੇਸ਼ਨ ਵੱਲ ਚੱਲਿਆ ਜਾਵੇ। ਸੋ ਆਹ ਚੀਜ਼ਾਂ ਨੇ ਜਿਹਦੇ ਉੱਪਰ ਹੁਣ ਸਪੋਜ਼ ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਅੱਜ ਮਾਲਵਾ ਕਨਾਲ ਅਨਾਉਂਸ ਹੋਈ ਹੈ, ਠੀਕ ਹੈ ਨਾ ਜੀ?
ਹਾਂਜੀ,
ਮਾਲਵਾ ਕਨਾਲ ਜਦੋਂ ਅਨਾਉਂਸ ਹੋ ਰਹੀ ਹੈ, that means ਤੁਸੀਂ ਨਹਿਰੀ ਪਾਣੀ ਜਿਹੜਾ ਕਿ ਬਰਬਾਦ ਹੋ ਰਿਹਾ ਸੀਗਾ, ਉਹ ਕਿਸਾਨਾਂ ਦੇ ਖੇਤਾਂ ਤੱਕ ਪਾਣੀ ਪਹੁੰਚੂਗਾ, ਡਿਪੈਂਡੈਂਸ ਮੋਟਰਾਂ ਉੱਪਰ ਘਟੂਗੀ, ਟਿਊਬਵੈਲ ਕਨੈਕਸ਼ਨ ਦੀ ਲੋੜ ਨਹੀਂ ਰਹਿਣੀ ਜਾਂ ਬਹੁਤ ਘੱਟ ਜੂਗੀ। ਉਹਦੇ ਨਾਲ ਤੁਹਾਡਾ ਪਾਣੀ ਵੀ ਬਚ ਗਿਆ, ਉਹਦੇ ਨਾਲ ਤੁਹਾਡਾ ਬਿਜਲੀ ਆਪ ਬਚਾਉਣਾ ਕਿਵੇਂ ਹੈ, ਉਹਦੀ ਪਲੈਨਿੰਗ ਦੇ ਉੱਪਰ ਚੱਲੇ ਹੋਏ ਹਾਂ।
ਜਿੱਥੋਂ ਤੱਕ ਹੈਲਥ ਦੀ ਗੱਲ ਕਰੀਏ, ਹੈਲਥ ਦੇ ਵਿੱਚ ਕਹਿੰਦੇ ਕਿ ਟੈਸਟ ਜਿਹੜੇ ਨੇ ਉਹ, ਜਿਵੇਂ ਚੀਮਾ ਸਾਹਿਬ ਨੇ ਖੁਦ ਕਿਹਾ ਕਿ ਬਹੁਤ ਸਾਰੇ ਟੈਸਟ ਜਿਹੜੇ ਨੇ ਉਹ ਹੁਣ Government ਹਸਪੀਟਲਸ 'ਚ ਹੋਣ ਲੱਗ ਪਏ ਹੈ, ਬਹੁਤ ਸਾਰੀਆਂ ਦਵਾਈਆਂ ਜਿਹੜੀਆਂ ਉਹ ਮਿਲਣ ਲੱਗ ਪਈਆਂ, ਇਨਫਰਾਸਟ੍ਰਕਚਰ 'ਚ ਕੁਝ ਚੇਂਜਸ ਆਏ ਨੇ, ਪਰ ਹਜੇ ਵੀ ਸ਼ਿਕਾਇਤਾਂ ਨੇ ਕਿਤੇ ਨਾ ਕਿਤੇ ਟੈਸਟ ਜਾਂ ਦਵਾਈਆਂ ਉਸ ਤਰੀਕੇ ਦੇ ਨਾਲ ਨਹੀਂ ਮਿਲਦੀਆਂ, ਮਹਿੰਗੀ ਦਵਾਈਆਂ ਦੀ ਫਿਰ ਪਰਚੀ ਬਾਹਰ ਜਾਂਦੀ ਹੈ।
ਨਹੀਂ ਦੇਖੋ ਜੀ, ਇਹੋ ਜਿਹਾ ਦੇਖੋ ਸਰਕਾਰ ਦਾ ਕੰਮ ਹੁੰਦਾ ਹੈ, ਖਾਸ ਤੌਰ 'ਤੇ ਆਪਾਂ ਬਜਟ ਦੀ ਗੱਲ ਜੇ ਕਰੀਏ, ਬਜਟ ਦਾ ਕੰਮ ਹੈ ਉਹਦੇ ਵਿੱਚ ਬਜਟ ਦੀ ਫਾਈਨੈਂਸਿਸ ਦੀ ਪ੍ਰੋਵੀਜ਼ਨ ਕਰਨਾ, ਐਲੋਕੇਸ਼ਨ ਕਰਨਾ, ਉਸ ਐਲੋਕੇਸ਼ਨ ਦੀ ਪਰਫੈਕਟ ਵੇ ਨਾਲ ਯੂਟਿਲਾਈਜੇਸ਼ਨ ਔਰ ਇੰਪਲੀਮੈਂਟੇਸ਼ਨ ਕਿਵੇਂ ਕਰਨੀ ਹੈ, ਉਹ ਉਸ ਕੰਸਰਨ ਡਿਪਾਰਟਮੈਂਟ ਦਾ ਕੰਮ ਹੈ।
ਐਲੋਕੇਸ਼ਨ ਕਰਨਾ, ਯੂਟਿਲਾਈਜੇਸ਼ਨ।
ਜੇ ਆਫ ਐਂਡ ਔਨ ਕਿਤੇ ਕੋਈ ਇਹੋ ਜਿਹੀ ਦਿੱਕਤ ਤੁਹਾਨੂੰ ਲੱਗ ਰਹੀ ਹੈ, ਠੀਕ ਹੈ ਜੀ, ਤੇ ਉਹ ਲੋਕਲ ਜਿਹੜੇ ਏਰੀਆ ਹੈਲਥ ਔਰ ਐਜੂਕੇਸ਼ਨ, ਉਹਦੇ ਵਿੱਚ ਜਦੋਂ ਕੁਝ ਕਰਾਂਗੇ ਤਾਂ ਕਮੀ ਪੇਸ਼ੀ ਰਹੂਗੀ, ਬਟ ਜਿੰਨੀਆਂ ਡੈਫੀਸ਼ੀਐਂਸੀ ਸੀਗੀਆਂ, ਜਿੰਨੀਆਂ ਕਮੀਆਂ ਪੇਸ਼ੀਆਂ ਸੀਗੀਆਂ ਜਾਂ ਸਿਸਟਮਸ ਹੀ ਇਵੋਲਵ ਨਹੀਂ ਕੀਤੇ ਗਏ ਸੀਗੇ, ਉਹਨਾਂ ਚੀਜ਼ਾਂ ਨੂੰ ਪਿੱਛੇ ਛੱਡ ਕੇ ਹੁਣ ਸਿਸਟਮਸ are in place ਤੇ ਹੌਲੀ ਹੌਲੀ ਜੇ ਇੰਨੇ ਸਾਲਾਂ 'ਚ ਖਰਾਬ ਹੋਇਆ ਤੇ ਥੋੜ੍ਹੇ ਸਮੇਂ ਦੇ ਵਿੱਚ ਉਹਨੂੰ ਸੁਧਾਰ ਵੀ ਲਵਾਂਗੇ।
ਐਜੂਕੇਸ਼ਨ ਖਾਸ ਤੌਰ ਤੇ ਜਿਹੜਾ ਹੈ ਉਹਦੇ ਵੱਲ ਜ਼ਿਆਦਾ ਫੋਕਸ ਹੈ ਤੁਹਾਡੀ ਸਰਕਾਰ ਦਾ। ਐਜੂਕੇਸ਼ਨ ਦੇ ਵਿੱਚ ਕੁਝ ਇਜ਼ਾਫਾ ਕੀਤਾ ਤੁਸੀਂ ਬਜਟ ਦੇ ਵਿੱਚ? ਵੈਸੇ ਹਾਇਰ ਐਜੂਕੇਸ਼ਨ ਦੀ ਗੱਲ ਕਰ ਰਹੇ ਸੀਗੇ ਚੀਮਾ ਸਾਹਿਬ ਕਿ ਉਹਦੇ ਵਿੱਚ ਕੁਝ ਇਜ਼ਾਫਾ ਕੋਈ 6.5%, 6%?
ਐਜੂਕੇਸ਼ਨ ਦੇ ਵਿੱਚ, ਹਾਇਰ ਐਜੂਕੇਸ਼ਨ ਦੇ ਵਿੱਚ, ਸਕਿੱਲ ਡਿਵੈਲਪਮੈਂਟ ਦੇ ਵਿੱਚ, ਸਕਿੱਲ ਡਿਵੈਲਪਮੈਂਟ ਡਿਪਾਰਟਮੈਂਟ ਮੇਰੇ ਕੋਲ ਹੈ। ਅਸੀਂ ਪਹਿਲੀ ਵਾਰ ਸਟੇਟ ਸਕਿੱਲ ਡਿਵੈਲਪਮੈਂਟ ਪਾਲਿਸੀ ਹੈ ਜਿਹੜੀ, ਉਹ ਫੰਡਸ ਦੀ ਐਲੋਕੇਸ਼ਨ ਦੇ ਨਾਲ ਅਸੀਂ ਲੈ ਕੇ ਆ ਰਹੇ ਹਾਂ ਵੀ ਇਹ ਸੈਂਟਰ ਤੋਂ ਸਾਡੇ ਕੋਲੇ ਐਲੋਕੇਸ਼ਨ ਆਵੇ ਨਾ ਆਵੇ, ਅਸੀਂ ਆਪਦੀ ਰਿਕੁਆਇਰਮੈਂਟ ਮੁਤਾਬਕ ਆਪਦੇ ਫੰਡਸ ਦੇ ਵਿੱਚੋਂ ਬੱਚਿਆਂ ਨੂੰ ਸਕਿੱਲ ਦੀ ਟ੍ਰੇਨਿੰਗ ਦੇ ਸਕੀਏ।
ਜੀ
ਸੋ ਮੇਰੇ ਕਹਿਣ ਦਾ ਮਤਲਬ ਮੈਡਮ ਬਹੁਤ ਕੁਝ ਹੈ, ਤੁਹਾਨੂੰ ਮੈਂ 5-7 10 ਮਿੰਟਾਂ 'ਚ ਤਾਂ
ਜੀ ਜੀ ਨਹੀਂ, ਪਰ ਓਵਰਆਲ ਤਰੀਕੇ ਦੇ ਨਾਲ ਤੁਸੀਂ ਬਜਟ ਨੂੰ ਕਿਵੇਂ ਦੋ ਚਾਰ ਲਾਈਨਾਂ 'ਚ ਕਹੋਗੇ ਆਮ ਬੰਦੇ ਨੂੰ ਸਮਝਾਉਣ ਲਈ?
ਆਮ ਲੋਕਾਂ ਦਾ, ਆਮ ਲੋਕਾਂ ਦੀ ਚੁਣੀ ਹੋਈ ਸਰਕਾਰ ਦਾ ਤੇ ਆਮ ਲੋਕਾਂ ਦੇ ਲਈ ਬਜਟ ਹੈ। ਤੇ ਪਹਿਲੀ ਵਾਰੀ ਹੋ ਰਿਹਾ ਕਿ ਕਿਸੇ ਵੀ ਸਰਕਾਰ ਦਾ ਤੀਸਰਾ ਬਜਟ ਹੈ ਜਿਹੜਾ ਉਹ ਇੱਕ ਵੀ ਨਵਾਂ ਟੈਕਸ ਜਾਂ ਇੱਕ ਵੀ ਨਵੇਂ ਪੈਸੇ ਦਾ ਬੋਝ ਲੋਕਾਂ ਦੇ ਉੱਪਰ ਪਾਏ ਬਗੈਰ, ਇਹੋ ਜਿਹੇ ਡਿਫਿਕਲਟ ਟਾਈਮਸ ਦੇ ਵਿੱਚ ਕਿ ਜਦ ਇੰਨੀ ਪਿਛਲੇ ਕਰਜ਼ੇ ਦੀ ਬੋਝ ਪੰਡ ਛੱਡ ਗਏ, 17.5 18 ਹਜ਼ਾਰ ਕਰੋੜ ਹਰ ਸਾਲ ਜੋ ਸਾਨੂੰ GST compensation ਦਾ ਆਉਂਦਾ ਸੀਗਾ 1 ਜੁਲਾਈ 2017 ਤੋਂ ਲੈ ਕੇ 30 ਜੂਨ 2022 ਤੱਕ, ਉਹ ਬੰਦ ਹੋਣ ਦੇ ਬਾਵਜੂਦ ਵੀ ਜੇ ਸਟੇਟ ਨੂੰ ਮੈਨੇਜ ਕਰ ਰਹੇ ਹਾਂ, ਸਟੇਟ ਦੇ ਫਾਈਨੈਂਸਿਸ ਨੂੰ ਮੈਨੇਜ ਕਰ ਰਹੇ ਹਾਂ, ਤੇ ਇੰਨੇ ਲੋਕਾਂ ਨੂੰ ਉਹਦਾ ਬੈਨੀਫਿਟ ਦੇ ਰਹੇ ਹਾਂ ਇਨ ਵਾਟਐਵਰ ਵੇ, ਚਾਹੇ ਉਹ ਐਗਰੀਕਲਚਰ ਨਾਲ ਕਨੈਕਟਡ ਹੈ, ਚਾਹੇ ਹੈਲਥ ਨਾਲ, ਐਜੂਕੇਸ਼ਨ ਨਾਲ, ਤੇ ਕ੍ਰੈਡਿਟ ਤਾਂ ਦੇਣਾ ਬਣਦਾ ਨਾ ਜੀ।
ਕ੍ਰੈਡਿਟ ਤੇ ਡੈਫੀਸਿਟ ਦਾ ਕੀ ਹਾਲ ਚਾਲ ਹੈ ਪਿਛਲੇ ਬਜਟ ਨਾਲੋਂ? ਕਿਉਂਕਿ ਘਾਟੇ ਵਾਧੇ, ਬਹੀ ਖਾਤਾ ਕਿੱਥੇ ਸਹੀ ਹੋਇਆ ਕਿ ਨਹੀਂ?
ਨਹੀਂ, ਬਿਲਕੁਲ ਸਹੀ ਕੁਝ ਹੋ ਚੁੱਕਿਆ ਜੀ, ਕੁਝ ਹੋਰ ਆਉਣ ਵਾਲੇ ਸਮੇਂ ਦੇ ਵਿੱਚ ਹੋਊਗਾ।
ਔਰਤਾਂ ਨੂੰ ਜਿਹੜੇ 1000 ਰੁਪਏ ਦੇਣੇ ਸੀ?
ਦੇਖੋ, ਇਸ ਤਰ੍ਹਾਂ ਕਿ ਮੈਂ ਉਹੀ ਤੁਹਾਨੂੰ ਕਹਿ ਰਿਹਾ ਨਾ ਜੀ ਕਿ ਤੁਸੀਂ ਇੱਕ ਵਿਸ਼ਫੁਲ ਥਿੰਕਿੰਗ ਹੁੰਦੀ ਹੈ, ਉਹ ਵਿਸ਼ਫੁਲ ਥਿੰਕਿੰਗ ਹੈ, ਬੜੀ ਜਲਦੀ ਹੀ ਪੂਰੀ ਹੋਊਗੀ। ਸਾਨੂੰ let us manage state funds in a better way. ਥੋੜਾ ਜਿਹਾ ਹੋਰ ਸਮਾਂ ਲੱਗੇਗਾ, ਪਰ ਹੋਏਗਾ ਜ਼ਰੂਰ।
Thank you so much. ਸਾਡੇ ਨਾਲ Aman Arora ਸੀ, ਜਿਹੜੇ ਕਿ ਗੱਲਬਾਤ ਕਰ ਰਹੇ ਸੀ। ਮੰਤਰੀ ਨੇ ਬੜੇ ਹੀ ਚੰਗੇ ਤਰੀਕੇ ਦੇ ਨਾਲ ਫਾਈਨੈਂਸਿਸ ਨੂੰ ਸਮਝਦੇ ਨੇ, ਬੜੇ ਚੰਗੇ ਤਰੀਕੇ ਦੇ ਨਾਲ Industry ਨੂੰ ਸਮਝਦੇ ਨੇ, ਖੁਦ ਇੰਡਸਟਰੀਲਿਸਟ ਨੇ, ਉਦਯੋਗਪਤੀ ਨੇ, ਇਸ ਕਰਕੇ ਬਹੁਤ ਬਿਹਤਰ ਤਰੀਕੇ ਦੇ ਨਾਲ ਸਮਝਦੇ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਹਰ ਹੀਲਾ ਦੋਹੀਲਾ ਕਰ ਰਹੀ ਹੈ ਕਿ ਅਸੀਂ ਚੀਜ਼ਾਂ ਨੂੰ ਬਿਹਤਰ ਕਰੀਏ। ਉਹਨਾਂ ਨੇ ਕਿਹਾ ਕਿ ਬਹੀ ਖਾਤੇ ਜਿਹੜੇ ਨੇ, ਕ੍ਰੈਡਿਟ ਤੇ ਡੈਫਿਸਿਟ ਜਿਹੜਾ ਹੈਗਾ, ਉਹਦਾ ਪ੍ਰਪੋਰਸ਼ਨ ਜਿਹੜਾ ਹੈਗਾ, ਉਹ ਕਾਫੀ ਹੱਦ ਤੱਕ ਸਹੀ ਕਰਨ ਦੇ ਵਿੱਚ ਸਰਕਾਰ ਕਾਮਯਾਬ ਹੋਈ ਹੈ। ਬੇਬੀ ਸਟੈਪਸ ਲੈ ਰਹੇ ਹਾਂ, ਹੌਲੀ ਹੌਲੀ ਸਟੈਪਸ ਲੈ ਰਹੇ ਹਾਂ, ਕਿਉਂਕਿ ਪਿਛਲੀਆਂ ਸਰਕਾਰਾਂ ਨੇ ਜਿਸ ਤਰੀਕੇ ਦੇ ਨਾਲ ਘਾਟੇ ਵਾਧੇ ਦੀ ਖਾਈ ਪੈਦਾ ਕੀਤੀ, ਉਸ ਦੇ ਵਿੱਚ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਨਿੱਕੇ ਨਿੱਕੇ ਸਟੈਪਸ ਲੈ ਕੇ ਹਰ ਇੱਕ ਜਿਹੜਾ ਮਹਿਕਮਾ ਜਾਂ ਹਰ ਇੱਕ ਜਿਹੜਾ ਸੈਕਸ਼ਨ ਹੈਗਾ, ਉਸ ਨੂੰ ਅਸੀਂ ਠੀਕ ਤਰਤੀਬ ਦੇ ਵਿੱਚ ਲੈ ਕੇ ਆਈਏ। ਉਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਐਜੂਕੇਸ਼ਨ ਦੇ ਵਿੱਚ ਸਕਿੱਲ ਮੈਨੇਜਮੈਂਟ ਜਿਹੜੀ ਹੈਗੀ ਹੈ, ਸਕਿੱਲ ਐਜੂਕੇਸ਼ਨ ਹੈਗੀ ਹੈ, ਹਾਇਰ ਐਜੂਕੇਸ਼ਨ ਹੈਗੀ ਹੈ, ਚਾਹੇ ਉਹ ਦੂਸਰੀ ਪ੍ਰਾਇਮਰੀ ਤੇ ਸੈਕੰਡਰੀ ਐਜੂਕੇਸ਼ਨ ਹੈ, ਉਹਦੇ ਵਿੱਚ ਵੀ ਕੋਸ਼ਿਸ਼ਾਂ ਬਿਲਕੁਲ ਨੇ, ਸਕੂਲਸ ਨੂੰ ਅਪਲਿਫਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਹੈਲਥ ਸਰਵਿਸਿਜ਼ ਨੂੰ ਲਗਾਤਾਰ ਸੁਧਾਰ ਕਰਨ ਦੇ ਵਿੱਚ ਵੀ ਕੋਸ਼ਿਸ਼ਾਂ ਸਰਕਾਰ ਲੱਗੀ ਹੋਈ ਹੈ ਕਰਨ ਦੇ ਵਿੱਚ, ਪਰ ਜੇ ਕਿਤੇ ਕੋਈ ਉਂਗਤਾਈਆਂ ਨੇ, ਕੁਝ ਕਮੀਆਂ ਨੇ, ਤਾਂ ਤੁਸੀਂ ਉੱਥੋਂ ਦੇ ਸਿਵਲ ਸਰਜਨ ਜਾਂ ਫਿਰ ਜਿਹੜੇ ਨੇ ਮਿਨਿਸਟਰ ਜਿਹੜੇ ਹੈਗੇ ਨੇ, ਉਹਨਾਂ ਤੱਕ ਆਪਣੀ ਆਵਾਜ਼ ਜ਼ਰੂਰ ਪਹੁੰਚਾ ਸਕਦੇ ਹੋ। ਪਰ ਉਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਕਿਸਾਨਾਂ ਦੇ ਲਈ ਵੀ ਬਹੁਤ ਹੀ ਜ਼ਿਆਦਾ ਸੀਰੀਅਸ ਟੇਕ ਤੇ ਸਰਕਾਰ ਕੰਮਕਾਜ ਇਸ ਟਾਈਮ ਤੇ ਕਰ ਰਹੀ ਹੈ। Industry ਨੂੰ ਲਿਆਉਣ ਵਾਸਤੇ ਉਹਨਾਂ ਨੇ ਕਿਹਾ ਕਿ Industry ਡੈਫੀਨਿਟਲੀ ਪ੍ਰਾਇਮਰੀ ਇੱਕ ਐਲੀਮੈਂਟ ਜ਼ਰੂਰ ਹੈਗਾ, ਪਰ Industry ਨੂੰ ਸਹੀ ਕਰਨ ਲਈ ਵੀ ਟਾਈਮ ਲੱਗੇਗਾ, ਕਿਉਂਕਿ ਜਿਸ ਤਰੀਕੇ ਦੇ ਨਾਲ ਇੰਨਾ ਟਾਈਮ ਲੱਗਿਆ ਹੈਗਾ ਪਹਿਲੇ ਤੋਂ ਹੀ ਉਜਾੜਨ ਦੇ ਵਿੱਚ, ਬਾਹਰ ਚਲੀ ਗਈ ਸਾਰੇ ਦੇ ਸਾਰੇ ਉਦਯੋਗ ਜਿਹੜਾ ਹੈ, Industry ਜਿਹੜਾ ਸਟੇਟ ਤੋਂ ਬਾਹਰ ਚਲੀ ਗਈ, ਉਹਦੇ ਬਾਅਦ ਉਹਨੂੰ ਵਾਪਸ ਲਿਆਉਣ ਦੇ ਵਿੱਚ ਟਾਈਮ ਤਾਂ ਲੱਗੇਗਾ ਔਰ ਉਹਦੇ ਲਈ ਸਰਕਾਰ ਪੂਰੀ ਤਰੀਕੇ ਦੇ ਨਾਲ ਵਚਨਬੱਧ ਹੈਗੀ ਹੈ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।